ਪਹਿਲਾ ਹੀ ਸਵਾਲ, ਕੀ ਜਾਣਬੁੱਝ ਕੇ ਗਾਇਆ ਗੀਤ?
ਮੈਂ ਸ਼ਨੀ ਪੱਕਾ ਡੱਬ 'ਚ ਰੱਖਾਂ। ਤੇ ਇੱਕ ਵਾਰੀ ਫੇਰ ਮੈਂ ਕਹਿਣਾ ਬਈ ਸੌਰੀ ਹੈ, ਉਸ ਗੱਲ ਤੇ ਅਸੀਂ ਵਰਕ ਕਰਾਂਗੇ। ਨਾ ਗਾਇਆ
ਨਹੀਂ, ਇਦਾਂ ਤਾਂ ਕਲਾਕਾਰ ਗਾਲਾਂ ਕੱਢ ਦਿਆ ਕਰਨਗੇ ਮੁੜ।
ਦਿਮਾਗ 'ਚ ਇਹ ਗੱਲ ਹੀ ਨਹੀਂ ਸੀਗੀ ਵੀ ਕੱਲ ਨੂੰ ਇਹ ਗੱਲ ਹੋ ਜੂ।
ਇੱਕ ਨਾ ਟ੍ਰੈਂਡ ਚੱਲਿਆ ਹੋਇਆ ਗੁਰਮਨ ਵੀ ਪਹਿਲਾਂ ਕੋਈ ਇਸ ਤਰ੍ਹਾਂ ਦਾ ਭੜਕਾਊ ਗੀਤ ਗਾਓ, ਫਿਰ ਸੌਰੀ ਮੰਗ ਲਓ ਤੇ ਫਿਰ ਪਾਪੂਲਰ ਹੋ ਜਾਓ।
ਹਾਂਜੀ, ਫੱਟੇ ਚੱਕ ਦੇਣਗੇ ਨੀ, ਮੈਂ ਕਿਹਾ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ।
ਇਸ ਤਰ੍ਹਾਂ ਦੀ ਗਾਇਕੀ ਗਾ ਕੇ ਗੁਰਮਨ ਕੀ ਖੱਟਣਾ ਚਾਹੁੰਦਾ ਕਿ ਨਹੀਂ? ਉਹ ਹੈ ਕਲਾਕਾਰਾਂ ਦੇ ਵਿੱਚ ਵੀ ਇਹ ਸੌਖਾ ਤਰੀਕਾ ਫੋਲੋਅਰ ਵਧਾਉਣ ਦਾ ਵੀ ਕਿਸੇ ਨੂੰ ਪੁੱਠਾ ਜਿਹਾ ਗਾਣਾ ਗਾ ਦਿਓ। ਅੱਜ ਕੱਲ੍ਹ ਇੰਡਸਟਰੀ ਦਾ ਦਸਤੂਰ ਬਣ ਗਿਆ ਨਾ। ਨਹੀਂ, ਪਰ ਤੁਸੀਂ ਗਾਣੇ ਦੇ ਵਿੱਚ ਜਿਸ ਤਰ੍ਹਾਂ ਕਹਿੰਦੇ ਹੋ ਵੀ ਇਸ ਤਰ੍ਹਾਂ ਵੀ ਮੈਂ ਡੱਬ 'ਚ ਰੱਖਦਾ, ਰੱਖਦੇ ਹੋ ਫਿਰ ਡੱਬ 'ਚ? ਪਹਿਲਾ ਹੀ ਸਵਾਲ, ਕੀ ਜਾਣਬੁੱਝ ਕੇ ਗਾਇਆ ਗੀਤ?
ਨਾ ਨਾ ਵੀਰੇ, ਜਮੇ ਨਹੀਂ ਜੀ, ਸਾਨੂੰ ਤਾਂ ਪਤਾ ਨਹੀਂ ਸੀਗਾ ਇਸ ਚੀਜ਼ ਦਾ ਮੁੱਦਾ ਬਣ ਜਾਣਾ ਜੀ, ਕਿਉਂਕਿ ਅਸੀਂ ਤਾਂ ਆਪਦੇ ਵੱਲੋਂ ਗਾਣਾ ਬਣਾਇਆ ਸੀ, ਸਾਨੂੰ ਨਹੀਂ ਸੀ ਪਤਾ।
ਹੂੰ
ਜਾਂ ਤਾਂ ਹੋਵੇ ਨਾ ਵੀ ਸਾਨੂੰ ਉਸ ਚੀਜ਼ ਦਾ ਪਤਾ ਹੋਵੇ ਜਾਂ ਕਿਸੇ ਦੇ ਆਪਾਂ ਧਰਮ ਨੂੰ ਠੇਸ ਪਹੁੰਚਾਉਣੀ ਆ ਨਾ ਜੀ। ਮੈਂ ਤਾਂ ਸਭ ਨੂੰ ਇੱਕ ਹੀ ਮੰਨਦਾ ਵੀਰੇ ਯਾਰ, ਹੈ ਨਾ।
ਹੂੰ ਹੂੰ
ਅਤੇ ਪਤਾ ਨਹੀਂ ਕਿਉਂ ਇੰਨਾ ਮੁੱਦਾ ਚੱਕ ਲਿਆ ਅਤੇ ਪਰਮਾਤਮਾ ਜਾਣਦਾ, ਬਟ ਆਪਾਂ ਕਿਸੇ ਦਾ ਦਿਲ ਨਹੀਂ ਦੁਖਾਇਆ। ਅਤੇ ਉਹਨਾਂ ਨੇ ਗਾਣਾ ਕਿਸ ਲੋਟ ਲਿਆ ਮੈਨੂੰ ਨਹੀਂ ਪਤਾ ਬਈ। ਆਪਣਾ ਤਾਂ ਆਪਣੇ ਵੱਲੋਂ ਜੇ ਮੈਂ ਬਾਹਲਾ ਕਹਾਂ ਆਪਣੇ ਵੱਲੋਂ ਤਾਂ ਮੈਂ ਆਪਣੇ ਵੱਲੋਂ ਆਪਾਂ ਗਾਣਾ ਗਾਇਆ ਇੱਕ, ਹੈ ਨਾ, ਅਤੇ ਮੈਨੂੰ ਨਹੀਂ ਸੀ ਪਤਾ ਉਹਦਾ ਮੀਨਿੰਗ ਇਹ ਨਿਕਲੂਗਾ।
ਹੂੰ ਨਹੀਂ, ਪਰ ਇਹਦਾ ਮਤਲਬ ਲੱਗਦਾ ਨਹੀਂ ਹੈਗਾ ਵੀ ਹੁਣ ਕਿਤੇ ਨਾ ਕਿਤੇ ਜਿਹੜਾ ਕਲਾਕਾਰ ਹੈ ਉਹਨੂੰ ਸਮਝ ਤਾਂ ਹੋਣੀ ਚਾਹੀਦੀ ਹੈ ਨਾ ਵੀ ਜੋ ਗਾ ਰਿਹਾ ਉਹਦੇ ਸ਼ਬਦ ਨੇ ਜਿਹੜੇ ਉਹ ਕੱਲ ਨੂੰ ਕੀ ਨੁਕਸਾਨ ਪਹੁੰਚਾ ਸਕਦੇ ਨੇ ਜਾਂ ਕੀ ਵਿਵਾਦ ਖੜਾ ਕਰ ਸਕਦੇ ਨੇ।
ਹਾਂਜੀ ਮੇਰੇ ਵੀਰ, ਸਾਡੇ ਦਿਮਾਗ 'ਚ ਇਹ ਗੱਲ ਹੀ ਨਹੀਂ ਸੀਗੀ ਵੀ ਕੱਲ੍ਹ ਨੂੰ ਇਹ ਗੱਲ ਹੋ ਜੂਗੀ।
ਹੂੰ
ਜਦ ਆਪਾਂ ਨੂੰ ਉਸ ਚੀਜ਼ ਦਾ ਪਤਾ ਹੀ ਨਹੀਂ ਸੀਗਾ, ਆਪਾਂ ਕਦੇ ਨੈਗੇਟਿਵ।
ਬਹੁਤ ਲੋਕ ਤਾਂ ਤੁਹਾਡੇ ਗੰਗਾ ਜਲ ਗੀਤ ਨੂੰ ਵੀ ਇਸੇ ਰੂਪ ਦੇ ਵਿੱਚ ਜੋੜ ਕੇ ਦੇਖ ਰਹੇ ਨੇ ਵੀ ਉਦੋਂ ਵੀ ਤੁਸੀਂ ਗੰਗਾ ਜਲ ਆ ਜਿਹੜਾ ਉੱਥੇ ਹਿੰਦੂ ਲੋਕ ਉਹਨੂੰ ਪਵਿੱਤਰ ਮੰਨਦੇ ਨੇ, ਤੁਸੀਂ ਉਹਦੇ ਵਿੱਚ ਵੀ ਕਹਿ ਰਹੇ ਹੋ ਵੀ ਜਾ ਗੰਗਾ ਜਲ ਵਿੱਚ ਨਹਾ ਕੇ ਵੀ ਤੇਰੇ ਪਾਪ ਨਹੀਂ ਉਤਰਨੇ, ਵੀ ਉੱਥੇ ਜਾ ਕੇ ਵੀ ਤੇਰਾ ਜਿਹੜਾ ਹੈਗਾ ਨਿਪਟਾਰਾ ਜਾਂ ਉੱਥੇ ਜਾ ਕੇ ਵੀ ਤੂੰ ਸਾਫ਼ ਨਹੀਂ ਹੋਣਾ।
ਵੀਰੇ ਸਾਰੀ ਗੱਲ ਹੈਗੀ ਆਪਾਂ ਗਾਣੇ ਨੂੰ ਲੈਣਾ ਕਿਸ ਲੋਟ ਆਪਣੇ ਵੱਲੋਂ, ਠੀਕ ਹੈ ਜੀ, ਕਿਉਂਕਿ ਆਪਾਂ ਤਾਂ ਆਪਦੇ ਵੱਲੋਂ ਪੋਜ਼ੀਟਿਵ ਵਾਈਬ ਨਾਲ ਗਾਇਆ।
ਹੂੰ ਨਹੀਂ, ਇੱਦਾਂ ਤਾਂ ਕਲਾਕਾਰ ਗਾਲਾਂ ਕੱਢ ਦਿਆ ਕਰਨਗੇ ਮੁੜ ਕੇ, ਕਿਆ ਕਰਨਗੇ ਜੀ ਅਸੀਂ ਸਾਨੂੰ ਤਾਂ।
ਇਹ ਗਾਲ ਦਾ ਤਾਂ ਫਿਰ ਮੀਨਿੰਗ ਸਿੱਧਾ ਸਮਝ ਆਉਂਦਾ ਨਾ, ਸਾਨੂੰ ਗਾਲ ਕੱਢੀ ਹੈ, ਹੈ ਨਾ, ਇਹ ਤਾਂ ਸਿੱਧਾ ਸਮਝ ਆਉਂਦਾ।
ਹੂੰ
ਇਹ ਤਾਂ ਕਮਲੇ ਬੰਦੇ ਨੂੰ ਵੀ ਪਤਾ ਵੀ ਮੈਨੂੰ ਗਾਲ ਕੱਢ ਰਿਹਾ ਬੰਦਾ ਸਿੱਧੀ, ਹੈ ਨਾ।
ਹੂੰ ਤੇ ਹੁਣ ਤੁਹਾਨੂੰ ਇਸ ਗੀਤ ਦਾ ਅਫਸੋਸ ਹੈ ਮਨ ਦੇ ਵਿੱਚ?
ਨਹੀਂ ਵੀਰੇ, ਆਪਾਂ ਨੂੰ ਫੁੱਲ ਅਫਸੋਸ ਹੈ ਇਸ ਗੱਲ ਦਾ, ਅਤੇ ਬਟ ਆਪਾਂ ਆਪਣੇ ਆਪ 'ਤੇ ਵਰਕ ਕਰਾਂਗੇ, ਅੱਗੇ ਤੋਂ ਐਵੇਂ ਦਾ ਆਪਾਂ ਨਹੀਂ ਕਰਾਂਗੇ ਕੁਛ ਨਾ।
ਇੱਕ ਨਾ ਟ੍ਰੈਂਡ ਚੱਲਿਆ ਹੋਇਆ ਗੁਰਮਨ ਵੀ ਪਹਿਲਾਂ ਕੋਈ ਇਸ ਤਰ੍ਹਾਂ ਦਾ ਭੜਕਾਊ ਗੀਤ ਗਾਓ, ਫਿਰ ਸੌਰੀ ਮੰਗ ਲਓ ਤੇ ਫਿਰ ਪਾਪੂਲਰ ਹੋ ਜਾਓ।
ਹਾਂਜੀ
ਕਿ
ਨਹੀਂ ਵੱਡੇ ਬਾਈ, ਆਪਣਾ ਪਹਿਲਾਂ ਵੀ ਗਾਣਾ ਗੰਗਾ ਜਲ ਤੁਹਾਡੇ ਸਾਹਮਣੇ ਹੈ, 50 ਮਿਲੀਅਨ ਮਾਲਕ ਦੀ ਕਿਰਪਾ ਨਾਲ ਔਰਗੈਨਿਕ ਗਿਆ ਹੋਇਆ ਨਾ।
ਹੂੰ
ਆਪਾਂ ਉਹਦਾ ਵੀ ਸਹਾਰਾ ਬਾਬੇ ਤੋਂ ਹੀ ਮੰਗਿਆ ਸੀ, ਨਾ ਕਿ ਮੈਂ ਆਪਾਂ ਇੱਧਰ ਉੱਧਰੋਂ, ਹੈ ਨਾ, XYZ ਕੋਈ ਸਟੰਟਬਾਜ਼ੀ ਨਹੀਂ ਆਪਾਂ ਉਦੋਂ ਵੀ ਕਰੀ, ਅਤੇ ਮਾਲਕ ਨੇ ਚਲੋ ਵਧੀਆ ਚੱਲੀ ਜਾਂਦਾ।
ਹੂੰ ਹੂੰ
ਪਰ ਮੈਂ ਫਿਰ ਉਹੀ ਗੱਲ ਕਰਦਾ ਬਈ, ਗਾਣੇ ਨੂੰ ਤੁਸੀਂ ਪੋਜ਼ੀਟਿਵ ਵਾਈਬ ਨਾਲ ਸੋਚੋ, ਨਾ ਕਿ ਨੈਗੇਟਿਵ ਸੋਚੋ।
ਨਹੀਂ ਲੱਗਦਾ ਨਹੀਂ ਹੈਗਾ ਵੀ ਅੱਜ ਕੱਲ੍ਹ ਗੀਤਾਂ ਦੇ ਵਿੱਚ ਜਿਹੜਾ ਧਰਮ ਹੈ ਉਹਦੀ ਐਂਟਰੀ ਨੇ ਵੀ ਸਭ ਕੁਝ ਹਿਲਾ ਕੇ ਰੱਖਤਾ?
ਹਾਂਜੀ ਵੱਡੇ ਬਾਈ, ਮੈਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ, ਮੈਂ ਐਵੇਂ ਕਹਿ ਦੇਵਾਂ ਵੀ ਉਹ ਮੈਂ ਆਪਣੇ ਆਪ 'ਤੇ ਵਰਕ ਕਰਦਾ, ਨਾ ਕਿ ਮੈਂ ਕਿਸੇ ਦੇ ਗਾਣੇ 'ਤੇ ਵਰਕ ਕਰਾਂ ਵੀ ਹਾਂ ਉਹਨੇ ਐਂ ਕਰਕੇ ਗਾਤਾ।
ਹੂੰ
ਨੋ ਯਾਰ, ਮੇਰਾ ਹੁਣ ਆਹ ਗਾਣਾ ਇੱਦਾਂ ਕਰਕੇ ਸਿੱਧਾ ਜਾਂਦਾ ਜਾਂਦਾ ਐਂ ਹੋਇਆ, ਮੈਨੂੰ ਹੁਣ ਸਮਝ ਆਈ ਉਸ ਚੀਜ਼ ਤੋਂ ਵੀ ਆਪਾਂ ਐਂ ਨਹੀਂ ਸੀ ਕਰਨਾ, ਅਤੇ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ ਸਾਰੀ ਸਾਡੀ ਟੀਮ।
ਹੂੰ ਨਹੀਂ, ਕਦੋਂ ਤੁਹਾਡੇ ਧਿਆਨ ਦੇ ਵਿੱਚ ਕਦੋਂ ਆਇਆ? ਚਲੋ ਉਹਨਾਂ ਦੇ ਧਿਆਨ ਦੇ ਵਿੱਚ ਤਾਂ ਆ ਗਿਆ, ਤੁਹਾਡੇ ਤੱਕ ਵੀਡੀਓ ਕਿਵੇਂ ਪਹੁੰਚੀ ਜਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੇਰੇ ਗਾਣੇ ਦਾ ਆਹ ਮੁੱਦਾ ਬਣ ਗਿਆ?
ਵੱਡੇ ਬਾਈ, ਮੈਨੂੰ ਵੀ ਕਿਸੇ ਸੱਜਣ ਮਿੱਤਰ ਨੇ ਹੀ ਭੇਜੀ ਸੀ ਵੀ ਆਹ ਕੀ ਚੱਕਰ ਪੈ ਗਿਆ, ਅਤੇ ਮੈਂ ਮੈਂ ਕਿਹਾ ਯਾਰ ਇਹ ਕੀ ਚੱਕਰ, ਜਦ ਮੈਂ ਗੌਰ ਕਰਕੇ ਦੇਖਿਆ ਮੈਂ ਕਿਹਾ ਤਾਂ
ਹੂੰ ਨਹੀਂ, ਕਈ ਵਾਰੀ ਤਾਂ ਮੁੰਡਾ ਇਹਨੂੰ ਚਾਅ ਵੀ ਹੁੰਦਾ ਨਾ ਵੀ ਚਲੋ ਵੀ।
ਨਹੀਂ ਨਹੀਂ ਵੱਡੇ ਬਈ, ਆਪਾਂ ਨਹੀਂ ਕਿਸੇ ਚੀਜ਼ ਦਾ ਚਾਅ ਮੰਨਿਆ, ਆਪਾਂ ਤਾਂ ਸਬਰ ਮੰਨਿਆ ਵੀਰੇ, ਜਦ ਵੀ ਮੰਨਿਆ, ਕਿਉਂਕਿ ਜਿਹੜਾ ਇਨਸਾਨ ਨਾ ਧਰਤੀ ਤੋਂ ਉੱਠ ਕੇ ਨਾ ਕਿਤੇ ਟਿਕਾਣੇ ਲੱਗਦਾ ਨਾ ਆਪਣੇ ਕੰਮ ਨੂੰ ਲੈ ਕੇ, ਜਿਹਨੇ ਸਬਰ ਕੀਤਾ ਵੀਰੇ ਉਹਨੂੰ ਤਾਂ ਸਾਰਾ ਹੀ ਪਤਾ ਯਾਰ ਉਸ ਚੀਜ਼ ਦਾ।
ਹੂੰ ਹੂੰ ਨਹੀਂ, ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਵੀ Gurman Maan ਨੇ ਪਹਿਲਾਂ ਵੱਡੇ ਵਾਰ ਰੱਖ ਕੇ ਕਿਸੇ ਗਾਇਕ ਦੀ ਕਾਪੀ ਕਰੀ, ਫਿਰ ਜਦੋਂ ਉਹਦੇ ਵਿੱਚ ਹਿੱਟ ਨਹੀਂ ਹੋਇਆ ਤਾਂ ਫਿਰ ਉਹਨੂੰ ਲੱਗਿਆ ਵੀ ਹੁਣ ਕੁਝ ਇਦਾਂ ਦਾ ਵਾਦ ਵਿਵਾਦ ਕਰ ਲਈਏ।
ਵੱਡੇ ਬਈ ਹਿੱਟ ਹੋਣ ਦੀ ਗੱਲ ਨਹੀਂ, ਗੱਲ ਤਾਂ ਇਹ ਹੈ ਨਾ ਆਪਣੀ ਚੀਜ਼ ਤਾਂ ਦਿਖੀ ਹੈ ਨਾ
ਨਹੀਂ, ਪਰ ਚੀਜ਼ ਦਿਖੀ ਆ, ਪਰ ਉਹਦਾ ਜਿਹੜੀ ਭਾਵਨਾਵਾਂ ਲੋਕਾਂ ਦੀਆਂ ਨੇ ਤੁਸੀਂ ਨੁਕਸਾਨ ਪਹੁੰਚਾਇਆ, ਤੁਹਾਡੇ ਲਈ ਲੋਕ ਸੜਕਾਂ ਦੇ ਉੱਤਰ ਆਏ ਆ।
ਬਈ। ਮੈਂ ਫਿਰ ਉਹੀ ਗੱਲ ਕਰਦਾ, ਜਿਹੜੇ ਗਾਣੇ ਦੀ ਗੱਲ ਦਾ ਵਿਵਾਦ ਹੋਇਆ, ਮੈਂ ਉਸ ਚੀਜ਼ ਦੇ ਮੱਦੇਨਜ਼ਰ ਰੱਖਦੇ ਮੈਂ ਗੱਲ ਕਰਦਾ ਵੀ ਆਪਾਂ ਉਹਨਾਂ ਦੀ ਕੋਈ ਠੇਸ ਨਹੀਂ ਪਹੁੰਚਾਈ, ਜੋ ਮੇਰਾ ਵਿਊ ਹੈ ਸਾਡੀ ਸਾਰੀ ਟੀਮ ਦਾ।
ਨਹੀਂ, ਪਰ ਤੁਹਾਡੇ ਵੱਲੋਂ ਇੱਕ ਵੀ ਮਾਫੀਨਾਮਾ ਤਾਂ ਆਇਆ ਨਹੀਂਗਾ, ਸੋਸ਼ਲ ਮੀਡੀਆ ਤੇ ਵੀ ਪਾ ਸਕਦੇ ਸੀ ਕੋਈ।
ਨਹੀਂ ਵੱਡੇ ਬਾਈ, ਹੁਣ ਤੁਹਾਡੇ ਕੋਲ ਤਾਂਹੀਓ ਆਏ ਆਪਾਂ ਅੱਜ ਵੀ ਆਪਾਂ ਇਸ ਚੀਜ਼ ਦਾ ਅਫਸੋਸ ਆ ਮੈਨੂੰ ਵੀ ਆਪਾਂ ਵੀ ਕਿਉਂ ਵੀ ਨਾ ਸਾਡੀ ਸਾਰੀ ਟੀਮ ਨੇ ਚਲੋ ਗਾਣਾ ਅਸੀਂ ਸੁਣਿਆ, ਜਿਵੇਂ ਵੀ ਸੁਣਿਆ, ਸਾਨੂੰ ਉਸ ਟਾਈਮ ਵਧੀਆ ਲੱਗ ਰਿਹਾ, ਸਾਨੂੰ ਨਹੀਂ ਸੀ ਪਤਾ ਕੱਲ੍ਹ ਨੂੰ ਐਡਾ ਵਿਵਾਦ ਬਣ ਜਾਣਾ।
ਨਹੀਂ ਪਹਿਲਾਂ। ਹੂੰ
ਠੀਕ ਹੈ ਜੀ, ਮੈਂ ਫੇਰ ਵਾਰ-ਵਾਰ ਇਹੀ ਗੱਲ ਕਰ ਰਿਹਾ ਵੀ ਆਪਾਂ ਇਸ ਚੀਜ਼ 'ਤੇ ਵਰਕ ਕਰਾਂਗੇ ਅਤੇ ਮੈਨੂੰ ਅਫਸੋਸ ਆ ਅਤੇ ਮੈਂ ਇਸ ਚੀਜ਼ 'ਤੇ ਵਰਕ ਕਰੂੰਗਾ, ਅੱਗੇ ਤੋਂ ਨਹੀਂ ਆਪਾਂ ਐਵੇਂ ਦੀ ਕੋਈ ਚੀਜ਼ ਕਰਦੇ।
ਨਹੀਂ, ਪਰ ਜਿਹੜੀਆਂ ਲੋਕਾਂ ਨੇ ਤੁਹਾਡੇ ਲਈ ਵੀਡੀਓ ਆਈਆਂ ਉਹਦੇ ਵਿੱਚ ਅਸੀਂ ਦੇਖ ਰਹੇ ਹਾਂ ਕਿਸੇ ਫੋਟੋ ਦੇ ਵਿੱਚ ਤੁਹਾਡੇ ਕ੍ਰਾਸ ਦਾ ਨਿਸ਼ਾਨ ਲਾਇਆ ਹੋਇਆ, ਤੁਹਾਡੇ ਪੁਤਲੇ ਸਾੜੇ ਜਾ ਰਹੇ ਨੇ, ਤਾਂ ਮਤਲਬ ਇਸ ਤਰ੍ਹਾਂ ਦੀ ਗਾਇਕੀ ਗਾ ਕੇ ਗੁਰਮਨ ਕੀ ਖੱਟਣਾ ਚਾਹੁੰਦਾ? ਕਿ ਪਰਿਵਾਰ ਨੂੰ ਜਦੋਂ ਪਤਾ ਲੱਗਿਆ ਉਹਨਾਂ ਦਾ ਕੀ ਕਹਿਣਾ ਸੀ?
ਵੱਡੇ ਬਾਈ ਮੈਂ ਫੇਰ ਉਹੀ ਗੱਲ ਕਰਦਾ, ਸਾਨੂੰ ਨਹੀਂ ਸੀ ਪਤਾ ਵੀ ਕੱਲ੍ਹ ਨੂੰ ਇਹ ਆਹ ਚੀਜ਼ ਨੇ ਐਂ ਹੋ ਜਾਣਾ।
ਹੂੰ
ਅਤੇ ਮੈਂ ਹੁਣ ਫੇਰ ਗੱਲ ਕਰਦਾ, ਆਪਾਂ ਹੁਣ ਦੋਨੇ ਭਰਾ ਮਿਲਿਆ, ਬਿੰਦ ਦਾ ਨਹੀਂ ਪਤਾ ਕੀ ਹੋ ਜਾਣਾ। ਠੀਕ ਹੈ ਜੀ, ਮੈਂ ਫਿਰ ਉਹੀ ਗੱਲ ਕਰਦਾ, ਮੈਂ ਜਦ ਵੀ ਕਿਸੇ ਨੂੰ ਮਿਲਦਾ ਤਾਂ ਆਪਾਂ ਪੋਜ਼ੀਟਿਵ ਵਾਈਬ ਨਾਲ ਮਿਲਦੇ, ਜਦ ਵੀ ਅਸੀਂ ਗਾਣਾ ਕਰਦੇ ਹਾਂ ਪੋਜ਼ੀਟਿਵ ਹੋ ਕੇ ਕਰਦੇ, ਨਾ ਕਿ ਮੈਂ ਨੈਗੇਟਿਵ ਹੋ ਕੇ ਕੋਈ ਚੀਜ਼ ਕਰਦਾ।
ਹੂੰ ਹੂੰ ਨਹੀਂ, ਉਹ ਹੈ ਕਲਾਕਾਰਾਂ ਦੇ ਵਿੱਚ ਵੀ ਇਹ ਸੌਖਾ ਤਰੀਕਾ ਫੋਲੋਅਰ ਵਧਾਉਣ ਦਾ ਵੀ ਕਿਸੇ ਨੂੰ ਪੁੱਠਾ ਜਿਹਾ ਗਾਣਾ ਗਾ ਦਿਓ, ਅੱਜ ਕੱਲ੍ਹ ਇੰਡਸਟਰੀ ਦਾ ਦਸਤੂਰ ਬਣ ਗਿਆ ਨਾ।
ਵੱਡੇ ਬਾਈ ਮੈਂ ਫੇਰ ਕਹਿਣਾ, ਚਾਹੇ ਕੋਈ ਯਾਰ ਮੈਨੂੰ ਫੋਲੋ ਕਰੇ ਚਾਹੇ ਨਾ ਕਰੇ, ਕੋਈ ਚੱਕਰ ਨਹੀਂ ਹੈਗਾ ਯਾਰ।
ਨਹੀਂ ਵਧੇ ਫੋਲੋਅਰ ਤੁਹਾਡੇ?
ਨਹੀਂ, ਮੈਨੂੰ ਉਸ ਚੀਜ਼ ਨਾਲ ਕੋਈ ਮਤਲਬ ਹੀ ਨਹੀਂ ਹੈਗਾ ਯਾਰ।
ਹੂੰ
ਜੇ ਮੈਂ ਫੋਲੋਅਰਸ ਲਈ ਕਰਦਾ ਤਾਂ ਮੈਂ ਵਧਾ ਸਕਦਾ ਸੀ ਯਾਰ, ਪੈਸੇ ਦੇ ਕੇ ਕੀ ਨਹੀਂ ਹੁੰਦਾ ਅੱਜ ਦੀ ਘੜੀ ਯਾਰ।
ਨਹੀਂ, ਪਰ ਪੈਸਿਆਂ ਨਾਲੋਂ ਆਹ ਤਰੀਕਾ ਤੁਹਾਨੂੰ ਲੋਕ ਕਹਿੰਦੇ ਵੀ ਸੌਖਾ ਅੱਜ ਕੱਲ੍ਹ।
ਵੱਡੇ ਬਾਈ ਮੈਂ ਫੇਰ ਕਹਿਣਾ, ਮੈਨੂੰ ਉਸ ਚੀਜ਼ ਨਾਲ ਕੋਈ ਮਤਲਬ ਹੀ ਨਹੀਂ ਹੈਗਾ, ਕੋਈ ਮੈਨੂੰ ਫੋਲੋ ਕਰਦਾ ਨਹੀਂ ਕਰਦਾ ਯਾਰ, ਪਰਮਾਤਮਾ ਨੇ ਰੋਟੀ ਦੇਣੀ ਹੈ ਬੰਦੇ ਕੋਈ ਤੁਸੀਂ ਸੁਣਿਆ ਤੱਕ ਬੰਦਾ ਬੰਦੇ ਨੂੰ ਰੋਟੀ ਦਿੰਦਾ?
ਨਹੀਂ, ਪਰ ਜੇ ਤੁਸੀਂ ਪਰਮਾਤਮਾ ਦੀ ਗੱਲ ਕਰਦੇ ਹੋ, ਰੱਬ ਦਾ ਜ਼ਿਕਰ ਕਰਦੇ ਹੋ, ਪਰ ਰੱਬ ਤਾਂ ਬਹੁਤ ਕੁਝ ਕਹਿੰਦਾ ਵੀ ਚੰਗੇ ਕਰਮ ਕਰੋ ਤਾਂ ਫਿਰ ਚੰਗਾ ਹੋਊਗਾ, ਪਰ ਜੇ ਇਸ ਤਰ੍ਹਾਂ ਦੇ ਗਾਣੇ ਗਾ ਕੇ ਅਸੀਂ ਇੰਡਸਟਰੀ ਨੂੰ ਜਾਂ ਅੱਗੇ ਵਾਲੀਆਂ ਪੀੜ੍ਹੀਆਂ ਨੂੰ ਕੀ ਦੇ ਰਹੇ ਹਾਂ?
ਨਹੀਂ, ਅੱਗੇ ਤਾਂ ਗਾਣੇ ਬਈ ਪੂਰੇ ਐਨ ਘੈਂਟ ਆ ਰਹੇ ਨੇ, ਮਤਲਬ ਕਹਿਣ ਦਾ ਭਾਵ ਜਿਵੇਂ ਹੁਣ ਅੱਜ
ਹੂੰ ਨਹੀਂ, ਪਰ ਮੈਂ ਤੁਹਾਡੀ ਐਲਬਮ ਸੁਣੀ, ਉਹਦੇ ਵਿੱਚ ਤਾਂ ਸਾਰੇ ਗਾਣੇ ਕੋਈ ਮਤਲਬ ਲੱਗਿਆ ਹੀ ਨਹੀਂ ਮੈਨੂੰ ਠੰਡਾ, ਸਾਰੇ ਚੱਕ ਲੋ ਧਰ ਲੋ ਨੇ।
ਜਦ ਐਲਬਮ ਦਾ ਨਾਮ ਹੀ ਬਈ ਚੱਕ ਲਓ ਧਰ ਲਓ ਸੀਗਾ, ਇਨ ਦਾ ਸੈਂਸ ਇਹ ਸੀਗਾ ਵੀ ਅਸੀਂ ਕਿਸੇ ਦੇ, ਹੁਣ ਮੈਂ ਫੇਰ ਕਹਿ ਰਿਹਾ, ਮੈਂ ਕਿਸੇ ਦੇ ਦਿਲ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ, ਨਾ ਕਿਸੇ ਦੇ ਧਰਮ ਨੂੰ, ਬਈ ਸਾਰੇ ਇੱਕੇ ਆ, ਸਾਰੇ ਭਰਾ ਆਪਾਂ।
ਹੂੰ।
ਠੀਕ ਹੈ, ਜਿਹੜੇ ਵੀਰ ਮੇਰੇ ਬਾਰੇ ਚਲੋ ਕਹਿ ਰਹੇ ਨੇ ਉਹ ਵੀ ਵੀਰ ਨੇ, ਆਪਣੇ ਵੱਡੇ ਭਰਾ ਨੇ, ਅਤੇ ਚਲੋ ਮੈਂ ਉਹਨਾਂ ਦੀ ਗੱਲ ਨੂੰ ਮੰਨਦਾ, ਅਫਸੋਸ ਆ ਮੈਨੂੰ ਇਸ ਚੀਜ਼ ਦਾ, ਮੈਂ ਉਸ ਚੀਜ਼ 'ਤੇ ਵਰਕ ਕਰਾਂਗੇ, ਸਾਡੀ ਸਾਰੀ ਟੀਮ ਇਸ ਚੀਜ਼ 'ਤੇ ਵਰਕ ਕਰਦੀ ਹੈ। ਅਤੇ ਇੱਕ ਵਾਰੀ ਫੇਰ ਮੈਂ ਕਹਿਣਾ ਬਈ ਸੌਰੀ ਹੈ, ਉਸ ਗੱਲ 'ਤੇ ਅਸੀਂ ਵਰਕ ਕਰਾਂਗੇ।